ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਮੈਂ ਤੁਹਾਡੇ ਨਾਲ ਮੁਕੁਲ। ਤੇ ਜਿੱਦਾਂ ਤੁਸੀਂ ਲੁਧਿਆਣਾ ਸ਼ਹਿਰ 'ਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਸੇ ਮਾਮਲੇ 'ਚ ਅੱਜ ਅਸੀਂ ਲੁਧਿਆਣਾ ਦੇ ਸਮਰਾਲਾ ਚੌਂਕ 'ਚ ਆਏ ਨੇ। ਈ ਰਿਕਸ਼ੇ ਦਾ ਸ਼ੋਰੂਮ ਹੈ, ਜਿੱਥੇ ਕਿ ਬੀਤੀ ਰਾਤ 'ਚ ਚੋਰਾਂ ਨੇ ਏਸੀ ਦੀ ਪਾਈਪਾਂ ਪੱਟ ਕੇ ਜਾ ਚੁੱਕੇ ਨੇ। ਤੇ ਉਸੇ ਮਾਮਲੇ 'ਚ ਅੱਜ ਬਾਊ ਜੀ ਨਾਲ ਗੱਲਬਾਤ ਕਰਦੇ ਹਾਂ, ਕਿੱਦਾਂ ਚੋਰੀ ਹੋਈ, ਕਿੱਦਾਂ ਹੋਰ ਕੋਈ ਕੀ ਕੀ ਸਮਾਨ ਲੈ ਗਿਆ।
ਮੈਂ ਰਾਮ ਸਰੂਪ ਸ਼ਰਮਾ, RS electro work, ਸਮਰਾਲਾ ਚੌਂਕ। ਰਾਤ ਨੂੰ ਕੋਈ ਨੀਅਰ ਅਬਾਊਟ 4:45 ਵਜੇ ਸ਼ਰੇਆਮ ਹੀ ਇੱਥੇ ਘੁੰਮਦੇ ਨਜ਼ਰ ਆਏ ਔਰ ਕੈਮਰੇ ਵਿੱਚ ਵੀ ਹੈ ਸਮਾਨ ਦਿੱਤਾ ਹੋਇਆ ਕਿ ਗਲੀ ਵਿੱਚ ਉਹਨਾਂ ਨੂੰ ਕੋਈ ਡਰ ਹੀ ਹੈ ਨਹੀਂ ਚੋਰਾਂ ਨੂੰ। ਪਹਿਲੇ ਏਸੀ ਪਾਈਪ ਥੱਲੇ ਪੱਟੀ, ਫਿਰ ਦੀਵਾਰ ਚੜ੍ਹ ਕੇ ਬੜੇ ਆਰਾਮ ਨਾਲ ਉੱਤੇ ਗਏ। ਹਜੇ ਦੀਵਾਰ ਦੇ ਉੱਤੇ ਕੱਚ ਵੀ ਲੱਗਿਆ ਹੋਇਆ ਹੈ, ਉਹਦੇ ਬਾਵਜੂਦ ਵੀ ਉੱਤੇ ਜਾ ਕੇ ਉਹਨਾਂ ਨੇ ਪਾਈਪਾਂ ਪੂਪਾਂ ਤੋੜ ਕੇ ਬੜੇ ਆਰਾਮ ਨਾਲ ਥੱਲੇ ਉਤਰ ਕੇ ਤੇ ਲੈ ਕੇ ਅੰਦਰ ਗਲੀ ਨੂੰ ਸਿੱਧੇ ਜਾ ਰਹੇ। ਔਰ ਚਲੋ ਦੂਸਰੇ ਨਾਲ ਅਸੀਂ ਦੇਖਿਆ ਨਹੀਂ ਏਸੀ ਦੀ ਹੈ, ਔਰ ਪਤਾ ਲੱਗਾ ਕਿ ਦੂਸਰੇ ਸ਼ੋਰੂਮ ਦੇ ਵੀ ਏਸੀ ਦੀਆਂ ਪਾਈਪਾਂ ਪੱਟ ਕੇ ਲੈ ਕੇ ਗਏ ਹੋਏ ਆ। ਹੁਣ ਇਸ ਚੀਜ਼ ਨੂੰ ਅਸੀਂ ਕੀ ਕਰੀਏ ਕਿ ਬਈ ਇੰਨੇ ਬੇਖੌਫ ਹੋ ਗਏ ਉਹ, ਉਹਨਾਂ ਨੂੰ ਅੱਜ ਡਰ ਹੀ ਹੈ ਨਹੀਂ ਕਿਸੇ ਦਾ ਵੀ, ਨਾ ਪੁਲਿਸ ਦਾ ਡਰ, ਨਾ ਪ੍ਰਸ਼ਾਸਨ ਦਾ।
ਜਿਸ ਤਰ੍ਹਾਂ ਕਿ ਸਰ, ਤੁਹਾਡੇ ਕੋਲ ਜਿਹੜੀਆਂ ਕੈਮਰੇ ਦੀ ਰਿਕਾਰਡਿੰਗਾਂ ਵਗੈਰਾ ਜਾਂ ਸੀਸੀਟੀਵੀ ਫੋਟੋਸ ਵਗੈਰਾ ਹੈਗੀਆਂ ਨੇ?
ਹਾਂਜੀ, ਇਹ ਜਿਹੜਾ ਸ਼ੋਰੂਮ ਹੈਗਾ ਇਹਦੀਆਂ ਤੇ ਹੈਗੀਆਂ, ਸਾਹਮਣੇ ਪੜਦੇ ਨਜ਼ਰ ਆ ਰਹੇ, ਦੋ ਲੜਕੇ ਆ ਤੇ ਪਾਈਪਾਂ ਖਿੱਚਦੇ ਨਜ਼ਰ ਆ ਰਹੇ ਆ ਤੇ ਇੱਕ ਲੜਕਾ ਉੱਤੇ ਚੜ੍ਹਿਆ, ਖੰਭੇ ਦੇ ਖੰਭਾ ਵੜ ਕੇ ਉੱਤੇ ਚੜ੍ਹਿਆ, ਉੱਤੋਂ ਵੀ ਪਾਈਪ ਤੋੜੀ ਹੈ ਉਹਨੇ। ਤੇ ਦੂਸਰੇ ਸ਼ੋਰੂਮ 'ਚ ਕੈਮਰਾ ਨਹੀਂ ਸੀ ਲੱਗਿਆ ਹੋਇਆ, ਲੇਕਿਨ ਉਹ ਸਾਨੂੰ ਦੂਸਰਾ ਜਾਣੀ ਕਿ ਕਾਫੀ ਦੇਰ ਬਾਅਦ ਪਤਾ ਲੱਗਿਆ ਸਾਨੂੰ, ਸ਼ਾਮ ਨੂੰ ਪਤਾ ਲੱਗਿਆ ਦੂਸਰੇ ਦਿਨ ਸ਼ਾਮ ਨੂੰ ਕਿ ਉਸ ਏਸੀ ਦੀਆਂ ਵੀ ਪਾਈਪਾਂ ਪੱਟੀਆਂ ਹੋਈਆਂ ਔਰ ਇੰਨਾ ਬੇਖੌਫ ਹੋ ਕੇ ਉਹ ਘੁੰਮ ਰਹੇ ਹੈ ਕਿ ਉਹਨਾਂ ਨੂੰ ਕੋਈ ਕਿਸੇ ਚੀਜ਼ ਦਾ ਕੋਈ ਡਰ ਨਹੀਂ, ਕੋਈ ਪੁਲਿਸ ਦਾ, ਕੋਈ ਪ੍ਰਸ਼ਾਸਨ ਦਾ, ਕਿਸੇ ਚੀਜ਼ ਦਾ ਕੋਈ ਡਰ ਨਹੀਂ। ਇਹ ਹੁਣ ਕੀ ਸਮਝੇ ਕਿ ਆਮ ਆਦਮੀ ਦੀ ਕੋਈ ਸੁਰੱਖਿਆ ਹੈ ਨਹੀਂ। ਆਮ ਆਦਮੀ ਜਿਹੜਾ ਕਿ ਇੱਦਾਂ ਛੱਡ ਕੇ ਜਾ ਨਹੀਂ ਸਕਦਾ ਕਿ ਅਸੀਂ ਕਦੀ ਘਰ 'ਚ ਕੋਈ ਨਾ ਹੋਵੇ, ਅਸੀਂ ਕਿਤੇ ਬਾਹਰ ਗਏ ਤੇ ਇਸ ਚੀਜ਼ ਦੀ ਕੋਈ ਗਰੰਟੀ ਹੈ ਨਹੀਂ ਕਿ ਵਾਪਸ ਘਰੇ ਆਵਾਂਗੇ, ਸਮਾਨ ਮਿਲੂਗਾ ਕਿ ਨਹੀਂ।
ਔਰ ਉਸ ਤੋਂ ਬਾਅਦ ਮੈਂ ਦੇਖਦਾ, ਕੈਮਰੇ ਚੈੱਕ ਕਰਦਾ, ਇਹ ਰਾਤ ਨੂੰ ਗੇੜੇ ਕੱਢਦੇ ਆ ਇੱਥੇ। ਲੜਕੇ ਇੱਦਾਂ ਹੀ ਹੁੰਦੇ ਆ ਨਸ਼ੇ ਪੱਤੇ ਨਾਲ। ਅੱਜ ਨਸ਼ਿਆਂ ਨੇ ਪੰਜਾਬ ਨੂੰ ਉਸ ਰਸਤੇ ਲੈ ਗਏ ਕਿ ਚੋਰੀ ਦੀ ਵਾਰਦਾਤਾਂ, ਆਏ ਦਿਨ ਵਾਰਦਾਤਾਂ ਇੰਨੀਆਂ ਵੱਧਦੀਆਂ ਜਾ ਰਹੀਆਂ। ਇੱਥੇ ਜਿਹੜੀ ਪ੍ਰਸ਼ਾਸਨ ਕਿਉਂ ਨਹੀਂ ਕੰਟਰੋਲ ਕਰ ਰਿਹਾ, ਕਿਉਂ ਨਹੀਂ ਨਿਗਾਹ ਰੱਖ ਰਿਹਾ?
ਤੁਹਾਨੂੰ ਸਰ ਲੱਗਦਾ ਜਿਹੜੇ ਚਿੱਟਾ ਪੀਂਦੇ ਨੇ ਨਸ਼ੇੜੀ ਲੋਕ, ਜਿਹੜੇ ਮੁੰਡੇ ਨੇ, ਤੁਹਾਨੂੰ ਲੱਗਦਾ ਕਿ ਉਹੀ ਕਰਦੇ ਨੇ, ਚੋਰੀਆਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ?
ਦੇਖੋ ਸਰ, ਅਗਰ ਬਾਈ ਦੀ ਵੇ ਉਹ ਨਸ਼ੇ ਵਿੱਚ ਹੁੰਦੇ ਤੇ ਇਹ ਕੰਮ ਕਰਦੇ ਆ, ਕਿਉਂਕਿ ਜਿਹੜਾ ਉਹਨਾਂ ਨੇ ਸਾਡਾ ਨੁਕਸਾਨ ਕੀਤਾ, ਸਾਡਾ ਤਾਂ ਹੋਇਆ 10,000 ਦਾ, 20,000 ਦਾ, ਉਹਨਾਂ ਨੇ ਜੋ ਵੇਚਿਆ ਉਹਨਾਂ 2-4 500 ਹਜ਼ਾਰ ਵਿੱਚ। ਅਗਰ ਉਹਨਾਂ ਨੂੰ ਨਸ਼ਾ ਨਾ ਹੋਵੇ, ਨਸ਼ੇ 'ਚ ਉਹ ਨਾ ਹੋਣ, ਤੇ ਸ਼ਾਇਦ ਇੱਦਾਂ ਦੇ ਮਾੜੇ ਕਰਮ ਨਾ ਕਰਨ। ਵੀ ਜੋ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਤਾਂ ਸੋਚ ਹੋਊਗੀ ਅਸੀਂ 500 ਕਮਾ ਰਹੇ ਹਾਂ, ਅਗਲੇ ਦਾ 15,000 ਦਾ ਨੁਕਸਾਨ ਹੈ ਨਾ, 20,000 ਦਾ ਨੁਕਸਾਨ ਹੋ ਰਿਹਾ, ਤੇ ਅਸੀਂ ਇਹ ਗਲਤ ਕੰਮ ਨਾ ਕਰੀਏ। ਅਗਰ ਬਾਈ ਦੀ ਵੇ ਇੰਨਾ ਕਰਕੇ ਉਹਨਾਂ ਨੇ 500, 700, 1000, 2000 ਹੀ ਕਮਾਉਣਾ ਹੈ, ਤਾਂ ਉਹ ਕੰਮ ਕਰਕੇ ਹੀ ਕਮਾ ਸਕਦੇ ਆ। ਇਹ ਨਸ਼ਿਆਂ ਨੇ ਖਰਾਬ ਕੀਤਾ ਹੈ, ਕੰਮ ਕਰਕੇ ਰਾਜ਼ੀ ਹੈ ਨਹੀਂ। ਉਹਨਾਂ ਨੂੰ ਸਿਰਫ ਆਪਣੇ ਨਸ਼ੇ ਨਾਲ ਮਤਲਬ ਹੈ, ਕਿਸੇ ਦੇ ਕੋਈ ਪ੍ਰਸ਼ਨ ਨਾਲ ਕੋਈ ਮਤਲਬ ਨਹੀਂ।
ਜਿਸ ਤਰ੍ਹਾਂ ਕਿ ਤੁਸੀਂ ਸੁਣਿਆ ਹੋਣਾ, ਸ਼ਰਮਾ ਜੀ ਨੇ ਸਾਨੂੰ ਕਿਹਾ, ਜਿਹੜੇ ਲੋਕ ਚਿੱਟਾ ਕਰਦੇ ਨੇ ਜਾਂ ਜਿਹੜੇ ਮੁੰਡੇ ਚਿੱਟਾ ਨਸ਼ਾ ਕਰਕੇ, ਇਹ ਉਹੀ ਲੜਕੇ ਕੰਮ ਕਰਦੇ ਨੇ, ਇਹੋ ਜਿਹੇ ਚੋਰੀ ਦੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤੁਹਾਨੂੰ ਕੈਮਰੇ ਦੀ ਨਾਲ ਚੱਲੇਗੀ, ਤੁਸੀਂ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਿਓ, ਉਹਦੇ ਵਿੱਚ ਕਿੱਦਾਂ ਉਹ ਚੜ੍ਹਦੇ ਨੇ। ਉਹ ਐਂ ਚੜ੍ਹਦਾ ਜਿੱਦਾਂ ਬੰਦਰ ਚੜ੍ਹਦਾ ਹੁੰਦਾ, ਉਹ ਇੱਕਦਮ ਹੀ ਚੜ੍ਹ ਜਾਂਦਾ ਉੱਪਰ ਖੰਭੇ ਤੇ ਚੜ੍ਹ ਕੇ। ਕੱਚ ਵੀ ਲੱਗਿਆ ਹੈ ਬਕਾਇਦਾ, ਕੱਚ ਵੀ ਲੱਗਿਆ ਹੈ, ਵੀਡੀਓ ਸ਼ੋਅ ਕਰ ਰਿਹਾ, ਵੀਡੀਓ 'ਚ ਆ ਰਿਹਾ, ਕੱਚ ਵੀ ਲੱਗਿਆ। ਕੱਚ ਤੋਂ ਉੱਪਰ ਚੜ੍ਹ ਕੇ, ਬਿਲਡਿੰਗ ਤੇ ਚੜ੍ਹ ਕੇ ਏਸੀ ਦੀ ਪਾਈਪਾਂ ਪੱਟਦੇ ਨੇ, ਸ਼ਰੇਆਮ ਪੱਟਦੇ ਨੇ। ਵੀਡੀਓ 'ਚ ਦੇਖਿਓ, ਸ਼ਰੇਆਮ ਪੱਟ ਕੇ ਪਾਈਪਾਂ ਲੈ ਜਾਂਦੇ ਨੇ। ਠੀਕ ਹੈ ਜੀ, ਇਸ ਤਰ੍ਹਾਂ ਹੀ ਨਿਊਜ਼ ਦੇਵਾਂਗੇ। ਲੁਧਿਆਣਾ ਤੋਂ ਮੁਕੁਲ, ਕੈਮਰਾਮੈਨ ਰਜਤ ਦੇ ਨਾਲ।